Goldy ਦਾ ਜਾਣਾ ਧੂਰੀ ਵਾਸਤੇ ਸਾਨੂੰ ਰਾਸ ਆਇਆ ਵਾ। ਸ਼ਾਇਦ ਗੋਲਡੀ ਹੁੰਦਾ ਤਾਂ ਇਹ ਨੌਜਵਾਨ ਸ਼ਾਇਦ ਝੱਕਦੇ ਰਹਿੰਦੇ, ਏਡੇ ਵੱਡੇ ਇਕੱਠ ਨਾ ਕਰਾਉਂਦੇ।
ਸੰਗਰੂਰ ਲੋਕ ਸਭਾ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਧੂਰੀ ਵਿਖੇ ਇੱਕ ਵਿਸ਼ਾਲ ਰੈਲੀ ਕੀਤੀ ਗਈ, ਜਿਸ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਸ਼ਿਰਕਤ ਕਰਕੇ ਲੋਕਾਂ ਨੂੰ Congress ਪਾਰਟੀ ਦੇ ਉਮੀਦਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਸੁਖਪਾਲ ਸਿੰਘ ਖਹਿਰਾ ਨੇ ਜਿੱਥੇ Congress ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ, ਉੱਥੇ ਹੀ ਆਮ ਆਦਮੀ ਪਾਰਟੀ ਬਾਰੇ ਬੋਲਦੇ ਕਿਹਾ ਕਿ ਆਮ ਆਦਮੀ ਪਾਰਟੀ ਸੱਤਾ ਵਿੱਚ ਜੋ ਵਾਅਦੇ ਕਰਕੇ ਆਈ ਸੀ, ਉਹਨਾਂ ਤੋਂ ਭੱਜ ਰਹੀ ਹੈ। ਹੁਣ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਨਹੀਂ, ਬਲਕਿ ਖਾਸ ਆਦਮੀ ਪਾਰਟੀ ਬਣ ਗਈ ਹੈ।
ਦੇਖੋ, ਅੱਜ ਬਹੁਤ ਹੀ ਤੁਸੀਂ ਆਪ ਦੇਖ ਲਿਆ ਵਾ ਕਿ ਕਿੱਦਾਂ ਸਾਡੇ ਹੋਣਹਾਰ ਨੌਜਵਾਨ ਪੰਜਾਬ ਦੇ ਹਰਦੀਪ ਸਿੰਘ ਸਰਪੰਚ ਦੌਲਤਪੁਰ ਔਰ ਹਰਦੀਪ ਸਿੰਘ ਜੀ ਬੇਨੜਾ, ਇਹਨਾਂ ਦੀ ਟੀਮ ਨੇ ਅੱਜ ਇੱਕ ਬਹੁਤ ਸ਼ਾਨਦਾਰ ਇਕੱਠ ਕਰਾਇਆ ਵਾ। ਮੈਨੂੰ ਸਾਡੇ ਇਸ ਚੋਣ ਮੁਹਿੰਮ ਨੂੰ ਬੜਾ ਜ਼ਬਰਦਸਤ ਹੁਲਾਰਾ ਦਿੱਤਾ ਵਾ। ਸ਼ਾਇਦ ਮੈਂ ਤੁਹਾਨੂੰ ਇਨਸਾਫ ਪਸੰਦੀ ਨਾਲ ਕਹਿਣਾ ਕਿ ਕੁਦਰਤ ਜੋ ਕਰਦੀ ਉਹ ਠੀਕ ਕਰਦੀ ਆ। ਗੋਲਡੀ ਦਾ ਜਾਣਾ ਧੂਰੀ ਵਾਸਤੇ ਸਾਨੂੰ ਰਾਸ ਆਇਆ ਵਾ। ਸ਼ਾਇਦ ਗੋਲਡੀ ਹੁੰਦਾ ਤਾਂ ਇਹ ਨੌਜਵਾਨ ਸ਼ਾਇਦ ਝੱਕਦੇ ਰਹਿੰਦੇ, ਏਡੇ ਵੱਡੇ ਇਕੱਠ ਨਾ ਕਰਾਉਂਦੇ। ਤਾਂ ਮੈਨੂੰ ਇਹ ਨਜ਼ਰ ਆਉਂਦਾ ਵਾ ਕਿ ਮੈਨੂੰ ਜਿਹੜੀ ਵੋਟ ਪੈਣੀ ਆ, ਉਹ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਰੇ ਵਰਗਾਂ ਦੇ ਲੋਕਾਂ ਨੇ ਮੈਨੂੰ ਵੋਟ ਪਾਉਣੀ ਆ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵਾ ਕਿ ਮੈਂ ਪੰਜਾਬ ਲਈ ਬਹੁਤ ਜਦੋਜਹਿਦ ਕੀਤੀ ਆ ਔਰ ਉਹਨਾਂ ਨੂੰ ਐਂ ਲੱਗਦਾ ਵਾ ਕਿ ਅਸੀਂ SukhpalSinghKhaira ਦੇ ਕੀਤੇ ਹੋਏ ਪੰਜਾਬ ਦੇ ਕੰਮਾਂ ਦੀ ਕੀਮਤ ਅਦਾ ਕਰਨੀ ਆ ਔਰ ਮੇਰੇ ਕੰਮ ਦੀ ਜਿਹੜੀ ਕਦਰ ਕਰ ਰਹੇ, ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਹ ਜਿਹੜਾ ਲੋਕਾਂ ਦਾ ਭਰੋਸਾ, ਇਹ ਮੈਂ ਬਰਕਰਾਰ ਰੱਖ ਸਕਾਂ। ਮੈਂ ਦੱਸਿਆ ਨਾ ਜੀ ਕਿ ਬਹੁਤ ਜ਼ਬਰਦਸਤ ਰਿਸਪੌਂਸ ਹੈ ਔਰ ਕਈ ਹਲਕਿਆਂ ਦੇ ਵਿੱਚ ਦੇਖ ਲਓ, ਸਾਡੇ ਹਲਕਾ ਇੰਚਾਰਜ ਹੈ ਨਹੀਂਗੇ। ਮਤਲਬ not only Dhuri, ਸਾਡੇ ਕੋਲ ਮਹਿਲ ਕਲਾਂ ਦੇ ਵਿੱਚ ਕੋਈ ਨਹੀਂਗਾ, ਸਾਡੇ ਕੋਲ ਭਦੌੜ ਵਿੱਚ ਵੀ ਕੋਈ ਨਹੀਂਗਾ, ਸਾਡੇ ਕੋਲ ਇੱਕ ਅੱਧੇ ਹਲਕੇ 'ਚ ਹੋਰ ਵੀ ਹੈ ਨਹੀਂਗਾ, ਪਰ ਆਪ ਮੁਹਾਰੇ ਲੋਕੀ ਹੀ ਮੀਟਿੰਗਾਂ ਕਰਾਈ ਜਾਂਦੇ ਨੇ। ਜਿਹੜੇ ਸਾਡੇ ਜਿਹੜੀ ਅਸਲ ਜ਼ਮੀਨੀ ਲੀਡਰਸ਼ਿਪ ਆ, ਉਹ ਮੂਹਰੇ ਆ ਗਈ ਆ, ਉਹਨਾਂ ਨੇ ਆਪਣੇ ਆਪ ਕਮਾਂਡ ਸੰਭਾਲ ਲਈ ਆ ਔਰ ਸਾਨੂੰ ਬਹੁਤ, ਮੈਂ ਰੱਬ ਤੋਂ ਡਰ ਕੇ ਕਹਿਣਾ, ਪਰ ਮੈਨੂੰ ਲੱਗਦਾ ਕਿ ਜਿੱਦਾਂ ਦਾ ਵਾਤਾਵਰਨ ਮਾਹੌਲ ਆ, ਅਸੀਂ ਕਾਫੀ ਵੱਡੇ ਮਾਰਜਨ ਨਾਲ ਇਹ ਸੀਟ ਜਿੱਤਾਂਗੇ। ਦੇਖੋ, ਮੈਂ ਬਾਦਲ ਬਾਰੇ ਸਿਰਫ ਇਹ ਕਹੂੰਗਾ ਕਿ ਅੱਜ ਦੀ ਡੇਟ ਵਿੱਚ ਕੋਈ ਵੀ ਵੋਟ ਅਕਾਲੀ ਦਲ ਬਾਦਲ ਨੂੰ ਪਾਉਣੀ, ਉਹ ਅਸਿੱਧੇ ਤੌਰ ਤੇ ਬੀਜੇਪੀ ਦੀ ਝੋਲੀ ਜਾਵੇਗੀ। ਇਹ ਗੱਲ ਕਾਫੀ ਸਿੱਖ ਸਮਝ ਚੁੱਕੇ ਨੇ ਔਰ ਮੈਂ ਸਿੱਖਾਂ ਨੂੰ ਅਪੀਲ ਕਰੂੰਗਾ ਕਿ ਥੋੜਾ ਗੁਰੇਜ਼ ਕਰਿਓ, ਸੋਚੋ ਚੰਗੀ ਤਰ੍ਹਾਂ ਨਾਲ। ਠੀਕ ਹੈ, ਤੁਸੀਂ ਕਹਿੰਦੇ ਕਿ ਸਾਡੀ ਉਹ ਪੰਥਕ ਪਾਰਟੀ ਆ, ਪਰ ਵੋਟ ਪਾਉਣ ਲੱਗੇ, ਕਿਉਂਕਿ ਜਿਹੜਾ ਵੀ ਐਮਪੀ ਬਣ ਕੇ ਜਾਏਗਾ ਸੁਖਬੀਰ ਬਾਦਲ ਦੀ ਪਾਰਟੀ ਦਾ, ਉਹ ਡੈਫੀਨੇਟਲੀ ਬੀਜੇਪੀ ਦੇ ਖੇਮੇ ਵਿੱਚ ਡਿੱਗੇਗਾ। ਤੇ ਬੀਜੇਪੀ ਅੱਜ ਸਭ ਤੋਂ ਜ਼ਿਆਦਾ ਅਗਰ ਪੰਜਾਬ ਦੇ ਖਿਲਾਫ ਐਕਸ਼ਨਸ ਹੋ ਰਹੇ ਨੇ, ਕਿਸਾਨਾਂ ਦੇ ਖਿਲਾਫ, ਖੇਤ ਮਜ਼ਦੂਰਾਂ ਦੇ ਖਿਲਾਫ ਔਰ ਈਵਨ ਟੂ that extent ਜੋ ਮਾਈਨੋਰਿਟੀਜ਼ ਦੇ ਖਿਲਾਫ, ਉਹ ਬੀਜੇਪੀ ਸਾਨੂੰ ਨਜ਼ਰ ਆ ਰਹੀ ਆ। ਬੀਜੇਪੀ ਨੇ ਆਲਰੇਡੀ ਉੱਤਰਾਖੰਡ ਦੇ ਵਿੱਚ ਯੂਨੀਫਾਰਮ ਸਿਵਲ ਕੋਡ ਲਾਗੂ ਕਰ ਦਿੱਤਾ ਔਰ ਜੇ 2024 ਚ ਜਿੱਤਦੇ ਨੇ, ਉਹਨਾਂ ਨੇ ਸਾਰਿਆਂ ਦੇ ਧਾਰਮਿਕ ਕਾਨੂੰਨ ਉਡਾ ਦੇਣੇ ਆ ਤੇ ਸਾਨੂੰ ਇੱਕ ਇੱਕ ਨੱਕੇ ਦੇ ਵਿੱਚ ਦੀ ਲੰਘਾਉਣਗੇ, ਜਿਹੜਾ ਕਿ ਘੱਟ ਗਿਣਤੀਆਂ ਵਾਸਤੇ ਬਹੁਤ ਖਤਰੇ ਦੀ ਗੱਲ ਆ। ਸੋ ਅਕਾਲੀ ਦਲ ਦਾ ਬਾਕੀ ਉਹ ਆਪਣੇ ਸਿਧਾਂਤਾਂ ਤੋਂ ਆਪ ਹੀ ਉਖੜ ਗਏ ਨੇ। ਮੰਗਦੇ ਵੱਧ ਅਧਿਕਾਰ ਨੇ ਸੂਬਿਆਂ ਲਈ, ਵੋਟ ਬੀਜੇਪੀ ਨੂੰ ਪਾਉਂਦੇ ਨੇ ਜਦੋਂ ਉਹਨਾਂ ਨੇ ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ ਆਦਿ।
ਖਹਿਰਾ ਸਾਹਿਬ, ਅਰਵਿੰਦ ਕੇਜਰੀਵਾਲ ਪੰਜਾਬ ਦੌਰੇ ਤੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਉਹ ਪੰਜਾਬ ਦੌਰੇ ਆਉਣ ਤੋਂ ਪਹਿਲਾਂ ਸਵਾਤੀ ਮਾਲੀਵਾਲ ਨੂੰ ਇਨਸਾਫ ਦਿਵਾਵੇ। ਉਹਦੀ ਇੱਕ ਲੇਡੀ ਐਮਪੀ ਹੈ ਆਮ ਆਦਮੀ ਪਾਰਟੀ ਦੀ, ਉਸ ਨੂੰ ਉਹਦੇ ਪੀਏ ਨੇ, ਵੈਭਵ ਨੇ ਬੇਰਹਿਮੀ ਦੇ ਨਾਲ ਕੁੱਟਿਆ, ਉਹਦੇ ਲੱਤਾਂ ਮਾਰੀਆਂ, ਚਪੇੜਾਂ ਮਾਰੀਆਂ, ਧੱਕੇ ਮਾਰੇ, ਉਹਦੇ ਖਿਲਾਫ ਐਫਆਈਆਰ ਦਰਜ ਕੀਤੀ ਦਿੱਲੀ ਪੁਲਿਸ ਨੇ। ਜਿਹੜਾ ਆਦਮੀ ਆਪਣੇ ਘਰ ਦੇ ਅੰਦਰ, ਚੀਫ ਮਿਨਿਸਟਰ ਦਿੱਲੀ ਆਪਣੇ ਸਰਕਾਰੀ ਰਿਹਾਇਸ਼ਗਾਹ ਦੇ ਅੰਦਰ ਇੱਕ ਔਰਤ ਦੀ ਇੱਜ਼ਤ ਨਹੀਂ ਬਚਾ ਸਕਦਾ, ਉਹ ਪੰਜਾਬ ਦੇ ਲੋਕਾਂ ਦੀ ਇੱਜ਼ਤ ਕੀ ਬਚਾਵੇਗਾ? ਔਰ ਇਹ ਸਭ ਤੋਂ ਵੱਡਾ ਬੇਈਮਾਨ ਆਦਮੀ ਆ। He is on interim bail 1 ਜੂਨ ਤੱਕ। ਇਹ ਜਿਹੜਾ ਆਦਮੀ ਆ, ਇਸ ਨੇ ਦਿੱਲੀ ਸ਼ਰਾਬ ਘੁਟਾਲੇ ਵਿੱਚ ਬਹੁਤ ਪੈਸਾ ਲੁੱਟਿਆ। ਅਗਰ ਸ਼ਰਾਬ ਘੁਟਾਲੇ ਦੀ ਜਾਂਚ ਪੰਜਾਬ ਤੱਕ ਆਵੇਗੀ, ਜਿਹੜੀ ਕਿ ਅਵੱਸ਼ ਆਵੇਗੀ, ਇਹ ਸਾਰੇ ਜਿਹੜੇ ਇੱਥੇ ਮਿਨਿਸਟਰਸ ਹਰਪਾਲ ਚੀਮਾ ਤੇ ਭਗਵੰਤ ਮਾਨ ਵਗੈਰਾ, they will be under lot of trouble. ਇਸ ਕਰਕੇ ਉਹਨਾਂ ਦਾ ਔਰ ਕੇਜਰੀਵਾਲ ਬਾਰੇ ਮੈਂ ਇੱਕ ਗੱਲ ਕਹੂੰਗਾ ਕਿ ਹੁਣ ਨੋਟ ਕਰਿਓ, ਇਹ ਆਮ ਆਦਮੀ ਪਾਰਟੀ ਨਹੀਂ ਗੀ। ਕੇਜਰੀਵਾਲ ਸਾਹਿਬ, ਇਹਦਾ ਨਾਮ ਬਦਲ ਕੇ ਲਿਖ ਦਿਓ ਖਾਸ ਆਦਮੀ ਪਾਰਟੀ। ਸਾਰੇ ਅਮੀਰਾਂ ਦੀ ਪਾਰਟੀ। ਲਵਲੀ ਯੂਨੀਵਰਸਿਟੀ ਦੇ ਮਾਲਕ ਐਮਪੀ ਸੰਜੀਵ ਅਰੋੜਾ, ਰਾਜ ਸਭਾ ਦਾ ਐਮਪੀ ਰਾਘਵ ਚੱਢਾ ਲੰਡਨ 'ਚ ਬੈਠਾ ਅੱਖਾਂ ਦਾ ਆਪਰੇਸ਼ਨ ਕਰਾ ਰਿਹਾ। ਸਾਡੇ ਜਿਹੜੇ ਕੁਲਵੰਤ ਸਿੰਘ ਵਰਗੇ ਜਿਹੜੇ ਵੱਡੇ ਰੀਅਲ ਐਸਟੇਟ ਮੈਗਨੇਟਸ ਮੋਹਾਲੀ ਵਰਗੇ ਜਿਹੜੇ ਤੁਹਾਡੇ ਉਹ ਐਮਐਲਏ, ਉਹ ਤੇ ਐਡੇ ਅਮੀਰਾਂ ਦੀ ਪਾਰਟੀ, ਐਡੀ ਤਾਂ Congress ਅਕਾਲੀਆਂ ਦੇ ਕੋਲ ਨਹੀਂ, ਜਿਹੜੇ ਤੁਸੀਂ ਸਭ ਤੋਂ ਜ਼ਿਆਦਾ ਅਮੀਰ ਚੱਕ ਕੇ ਉਹਨਾਂ ਨੂੰ ਐਡੀਆਂ ਉੱਚੀਆਂ ਪਦਵੀਆਂ ਤੇ ਬਿਠਾਇਆ। ਔਰ ਇਸ ਪਾਰਟੀ ਦਾ ਨਾਮ ਬਦਲ ਕੇ ਆਮ ਆਦਮੀ ਤੋਂ ਖਾਸ ਆਦਮੀ ਪਾਰਟੀ ਕੀਤਾ ਜਾਵੇ। ਤੁਹਾਨੂੰ ਲੱਗਦਾ ਵਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਿਹਾਜ਼ ਕਰ ਰਹੇ ਇਹਨਾਂ ਦਾ? ਕਿਉਂਕਿ ਇਹਨਾਂ ਨੇ ਸਾਡੇ ਬਹੁਤ ਅਨਿਆਏ ਕੀਤਾ। ਸਾਡਾ ਸਿੱਧੂ ਮੂਸੇਵਾਲਾ ਜਿਹੜਾ ਪੰਜਾਬ ਦਾ ਪੁੱਤ, ਇਹਨਾਂ ਦੀ ਬੇਵਕੂਫੀ ਨਾਲ ਮਰਿਆ। ਜਿੱਦਣ ਇਹਨਾਂ ਨੇ ਉਹ ਸਾਰੀਆਂ ਸਿਕਿਉਰਿਟੀ ਡਿਟੇਲਸ ਘਟਾ ਕੇ ਸੋਸ਼ਲ ਮੀਡੀਆ ਤੇ ਲੀਕ ਕੀਤੀਆਂ, 24 ਘੰਟਿਆਂ 'ਚ ਉਹਨਾਂ ਨੇ ਮਾਰਤਾ। ਉਹਦੀ ਮੌਤ ਦਾ ਇਨਸਾਫ ਅੱਜ ਤੱਕ ਨਹੀਂਗਾ। ਗੈਂਗਸਟਰਸ ਵੀਆਈਪੀ ਟ੍ਰੀਟਮੈਂਟ 'ਚ ਨੇ, ਗੈਂਗਸਟਰਸ ਜੇਲ੍ਹਾਂ 'ਚ ਬੈਠੇ ਇੰਟਰਵਿਊਜ਼ ਦੇ ਰਹੇ ਨੇ। ਇਸੇ ਤਰ੍ਹਾਂ ਹੀ ਸਾਡੇ ਕਿਸਾਨ ਜੁਆਇੰਟ ਆਪਰੇਸ਼ਨ ਹੋਇਆ ਵਾ, ਗੱਲ ਸੁਣੋ, ਜਿਹੜਾ ਹਰਿਆਣਾ ਪੁਲਿਸ ਨੇ ਘੱਗਰ ਦਰਿਆ ਪੰਜਾਬ ਦੀ ਟੈਰੀਟਰੀ ਦੇ ਅੰਦਰ ਵੜ ਕੇ ਕਿਸਾਨ ਕੁੱਟੇ, ਸ਼ੁਭਕਰਨ ਮਾਰਿਆ, ਪ੍ਰੀਤਪਾਲ ਚੱਕਿਆ। ਕੇਜਰੀਵਾਲ ਔਰ ਬੀਜੇਪੀ ਇਹਨਾਂ ਨੇ ਫਾਰਮਰਸ ਦੇ ਖਿਲਾਫ ਜੁਆਇੰਟ ਆਪਰੇਸ਼ਨ ਕੀਤਾ। ਦੂਸਰਾ ਜੁਆਇੰਟ ਆਪਰੇਸ਼ਨ ਇਹਨਾਂ ਦਾ ਐਨਐਸਏ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜਿਹੜਾ ਜੇਲ੍ਹ ਭੇਜਿਆ, ਉਹ ਵੀ ਇਹਨਾਂ ਦਾ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ joint operation. So they are in joint operation, not the Congress. ਬਹੁਤ ਲਾਰਜਰ ਇਸ਼ੂਜ਼ ਨੇ ਜੀ। ਮੇਰਾ ਇਹਨੂੰ ਪੁੱਛੋ ਅਰਵਿੰਦ ਖੰਨੇ ਨੂੰ ਕਿ ਤੂੰ ਪਾਕਿਸਤਾਨ ਦਾ ਬਾਰਡਰ ਖੁਲਵਾ ਸਕਦਾ? ਕਦੀ ਮੂੰਹ ਚੋਂ ਕੱਢੇਗਾ? ਤੂੰ NSA ਦੇ ਖਿਲਾਫ ਕਦੀ ਬੋਲ ਸਕਦਾ? ਤੂੰ ਯੂਆਪਾ ਦੇ ਖਿਲਾਫ ਕਦੀ ਬੋਲ ਸਕਦਾ? ਤੁਸੀਂ ਕਦੀ ਸਿੱਧੂ ਮੂਸੇਵਾਲੇ ਦੇ ਮੁੰਡੇ ਦੇ ਹੱਕ 'ਚ ਬੋਲੇ ਹੋ, ਕਤਲ ਹੋਇਆ ਵਾ? ਕਦੀ ਸ਼ੁਭਕਰਨ ਮਾਰਿਆ ਗਿਆ, ਉਹਦੇ ਹੱਕ 'ਚ ਬੋਲੇ? ਸੋ ਇਹ ਸਾਰੀਆਂ ਕਹਿਣ ਨੂੰ ਗੱਲਾਂ ਹੁੰਦੀਆਂ। ਪਰਸਨਲ ਮੇਰੀ ਕੋਈ ਇਸ਼ੂ ਨਹੀਂਗਾ। ਹਾਂ, ਜਿੱਦਣ ਵਾਹਿਗੁਰੂ ਸਾਨੂੰ ਤਾਕਤ ਬਖਸ਼ੇਗਾ, ਮੈਂ ਇਨਸਾਫ ਕਰੂੰਗਾ। ਆਫ ਕੋਰਸ ਇਨਸਾਫ ਕਰਾਉਣਾ ਮੇਰੇ ਲਈ ਵੀ ਜ਼ਰੂਰੀ ਆ, ਕਿਉਂਕਿ ਜੇ ਇੱਕ ਤਿੰਨ ਦਫਾ MLA ਤੇ ਝੂਠੇ ਪਰਚੇ ਦੋਸ਼ ਹੋ ਸਕਦੇ ਡਰੱਗਸ ਦੇ, ਔਰ ਜਿਹੜਾ ਲੀਡਰ ਆਫ ਆਪੋਜੀਸ਼ਨ ਉੱਤੇ ਹੋ ਸਕਦੇ, ਤੇ ਆਮ ਬੰਦਿਆਂ ਦਾ ਪੰਜਾਬ ਦੇ ਵਿੱਚ ਕੀ ਕਰਦੇ ਹੋਣੇ? ਆਮ ਜਨਤਾ ਨੂੰ ਚੰਗਾ ਸੁਨੇਹਾ ਦੇਣ ਲਈ ਔਰ ਪੰਜਾਬ ਪੁਲਿਸ ਅੱਗੇ ਤੋਂ ਕਿਸੇ ਤੇ ਗਲਤ ਕੰਮ ਨਾ ਕਰੇ, ਮੇਰੇ ਵਾਲੇ ਕੇਸ ਵਿੱਚ ਇਨਸਾਫ ਹੋਣਾ ਵੀ ਉਨਾ ਹੀ ਲਾਜ਼ਮੀ ਹੈ। ਅੱਛਾ ਸਵਾਲ ਪੁੱਛ ਲਿਆ ਕੁਦਰਤੀ, ਪਲੀਜ਼ ਸੁਣੋ। ਨਹਿਰੀ ਪਟਵਾਰੀਆਂ ਨੂੰ ਪੰਜਾਬ ਸਰਕਾਰ ਮਜਬੂਰ ਕਰ ਰਹੀ ਆ ਕਿ ਜਿਹੜੇ ਖਾਲੇ ਨੇ, ਨਹਿਰੀ ਪਾਣੀ ਨੇ, ਰਜਬਾਹੇ ਨੇ, ਇਹਦੀ ਰਿਪੋਰਟ 100% ਦਿਓ। ਨਾਰਮਲ ਕੋਰਸ ਵਿੱਚ 21% ਪਾਣੀ ਨਹਿਰਾਂ ਦਾ ਖੇਤਾਂ ਤੱਕ ਪਹੁੰਚ ਰਿਹਾ। ਇਹਨਾਂ ਨੇ 6 ਲੱਖ ਏਰੀਆ ਅਨਕਮਾਂਡ ਕਰਤਾ। ਅਨਕਮਾਂਡ ਕਿ ਇਸ 6 ਲੱਖ ਵਿੱਚ ਆਬਾਦੀ ਆ ਗਈ, ਇਸ ਲਈ ਇਹਨੂੰ ਪਾਣੀ ਨਹੀਂ ਚਾਹੀਦਾ। ਇਹ ਜਿਹੜਾ ਖਤਰਨਾਕ ਸਟੈਪ ਹੈ ਨਾ, ਮੀਤ ਹੇਅਰ ਤਾਂ ਬੱਚਾ, ਉਹਨੂੰ ਪਤਾ ਨਹੀਂ ਲੱਗ ਰਿਹਾ, ਇਹ ਬੜੀ ਸ਼ਰਾਰਤ ਆ। ਅਗਰ ਅਸੀਂ 100% ਕਹਿ ਕਿ ਪੰਜਾਬ ਦੇ ਖੇਤਾਂ ਨੂੰ ਨਹਿਰਾਂ ਦਾ ਪਾਣੀ ਹੈ, ਦਰਿਆਵਾਂ ਦਾ ਪਾਣੀ ਹੈ, ਤਾਂ ਸੁਪਰੀਮ ਕੋਰਟ ਵਿੱਚ ਹਰਿਆਣਾ ਤੇ ਦਿੱਲੀ ਕਹੇਗਾ ਕਿ ਇਹਨਾਂ ਨੂੰ ਤਾਂ ਪਾਣੀ ਦੀ ਲੋੜ ਹੀ ਨਹੀਂਗੀ, ਜਲਦੀ ਕਰਾਓ, SYL ਬਣਾਓ ਤੇ ਸਾਨੂੰ ਪਾਣੀ ਦਿਓ। This is ਸੱਚ ਔਰ ਤੁਸੀਂ ਜਾ ਕੇ ਆਪ ਚੈੱਕ ਕਰੋ ਪਲੀਜ਼। ਨਹਿਰੀ ਪਟਵਾਰੀਆਂ ਤੇ ਪਰਚੇ ਦਰਜ ਹੋਏ ਨੇ। ਜਸਕਰਨ ਸਿੰਘ ਬੁੱਟਰ ਗਹਿਰੀ, ਉਹਨਾਂ ਦਾ ਪ੍ਰਧਾਨ, ਉਹਨੂੰ ਸਸਪੈਂਡ ਕਰਕੇ ਚਾਰਜ ਸ਼ੀਟ ਕਰਤਾ। ਕਿਉਂ? ਉਹ ਵਿਰੋਧ ਕਰ ਰਹੇ ਨੇ ਕਿ ਅਸੀਂ ਗਲਤ ਰਿਪੋਰਟਾਂ ਨਹੀਂ ਦੇਣ। ਇਹ ਮੀਤ ਹੇਅਰ ਦਾ ਬਹੁਤ ਵੱਡਾ ਇੱਕ ਝੂਠਾ ਬਿਆਨ ਹੈ। ਲਓ, ਉਹਨੂੰ ਕਿਹਾ ਮੇਰੇ ਨਾਲ ਚੱਲੇ, ਨਾਲ ਚੱਲੇ ਮੀਡੀਆ, ਤੇ ਮੈਂ ਪੰਜਾਬ ਦੇ ਵਿੱਚ ਘੁੰਮ ਕੇ ਦਿਖਾ ਦੇਣਾ ਜਿੱਥੇ ਇਰੀਗੇਸ਼ਨ ਦੇ ਖਾਲ ਹਲੇ ਟੁੱਟੇ ਪਏ ਨੇ, ਭੱਜੇ ਪਏ ਨੇ। ਸਾਰਾ UBDC ਕਨਾਲ ਮਾਝੇ ਦੇ ਵਿੱਚ, ਸਾਡਾ ਜਿਹੜਾ ਬਿਸ ਦੁਆਬ ਦੁਆਬੇ ਦਾ, ਇਹ ਸਾਰੇ ਟੁੱਟੇ ਪਏ ਨੇ। ਇਹਨਾਂ 'ਚ ਕਿਤੇ ਪਾਣੀ ਖੇਤਾਂ ਵਾਸਤੇ ਨਹੀਂ ਜਾ ਰਿਹਾ। This is a fraud statement ਔਰ ਇਹ ਦਿੱਲੀ ਦੇ ਆਪਣੇ ਜਿਹੜੇ ਆਕਾ ਨੇ ਕੇਜਰੀਵਾਲ ਤੇ ਰਾਘਵ ਚੱਢਾ ਤੇ ਸੰਦੀਪ ਪਾਠਕ, ਇਹ ਉਹਨਾਂ ਦੀ ਬੋਲੀ ਬੋਲਦੇ ਨੇ।